ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ। ਸੁਪਰ ਹਿੱਟ ਗਾਣਾ ਸੀ ਉਸ ਟਾਈਮ, ਹਰੇਕ ਵਿਆਹ ਤੇ ਉਹ ਵੱਜਦਾ ਸੀ। ਮੈਂ ਉਸ ਟਾਈਮ ਕੈਨੇਡਾ 'ਚ ਸਵੇਰੇ 5-4 ਵਜੇ ਉੱਠਦਾ ਸੀ, ਅਖਬਾਰ ਸਿੱਟਣ ਜਾਂਦਾ ਸੀ। ਉਸ ਤੋਂ ਬਾਅਦ ਮੈਂ 9 ਵਜੇ ਪਹੁੰਚ ਜਾਂਦਾ ਸੀ, ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀਗਾ ਇੱਕ ਘਰ ਦੇ ਬਾਹਰ। ਸ਼ਾਮ ਨੂੰ 5 ਵਜੇ ਵਿਹਲਾ ਹੁੰਦਾ ਸੀਗਾ, ਘਰੇ ਜਾਂਦੇ ਸੀਗੇ, ਨਹਾ ਧੋ ਕੇ ਰੈਡੀ ਸਟੈਡੀ ਹੋ ਕੇ ਰਾਤ ਨੂੰ ਮੈਂ ਤੇ ਮੇਰੀ ਵਾਈਫ 10:30 ਵਜੇ ਨਿਕਲਦੇ ਸੀ। ਸਾਡੇ ਇੱਕ ਕ੍ਰਿਸਟਲ ਮਾਲ ਸੀਗਾ, ਉਹਦੀ ਕਲੀਨਿੰਗ ਕਰਦੇ ਸੀਗੇ, ਉਹਦੇ ਸਾਰੀ ਮੋਪਿੰਗ ਕਰਨੀ ਪੈਂਦੀ ਸੀ। ਮੈਂ ਟੋਇਲਟ ਸਾਫ਼ ਕਰਦਾ ਸੀ, ਉਹ ਫੂਡ ਕੋਰਟ ਦੀਆਂ ਟਰੇਆਂ ਸਾਫ਼ ਕਰਦੀ ਸੀ। ਅਸੀਂ ਦੋਨੇ ਜਣੇ ਮੀਆਂ ਬੀਬੀ ਪੈਸੇ ਜੋੜਦੇ ਸੀ ਤੇ ਮੇਰੀ ਐਲਬਮ ਦੇ ਉੱਤੇ ਤਿਆਰ ਕਰਨ ਦੇ ਲਈ ਕਰਦੇ ਸੀ, ਪਰ ਅਸੀਂ ਖੁਸ਼ ਬਹੁਤ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਨਹੀਂ ਯਾਰ, ਆਪਾਂ ਕਰ ਰਹੇ ਹਾਂ ਕੰਮ, ਵਿਹਲੇ ਥੋੜ੍ਹੀ ਬੈਠੇ ਹਾਂ, ਡਟ ਕੇ। ਮਿਹਨਤ ਦਾ ਮੁੱਲ ਪੈਣਾ ਹੀ ਪੈਣਾ ਵਾ, ਮਿਹਨਤ ਦਾ ਮੁੱਲ ਪੈਣਾ ਹੈ। ਔਰ ਆਪਣੀ ਪੰਜਾਬੀ ਕੌਮ, ਜਿੱਦਾਂ ਸਰ ਦੱਸ ਕੇ ਗਏ ਸੀ ਪਹਿਲਾਂ ਵੀ ਆਪਾਂ ਤਾਂ ਡਟੇ ਹੋਏ ਹਾਂ। ਆਪਣੀ ਕੋਈ ਵੀ ਫਿਲਮ, ਆਪਣਾ ਇਸ ਫਿਲਮ ਦਾ ਪਰਪਸ ਬੇਸਿਕਲੀ ਤਾਂ ਮੋਟੀਵੇਸ਼ਨ ਹੀ ਆ। ਔਰ ਦੂਸਰਾ ਮੈਂ ਇੱਕ ਗੱਲ ਤੁਹਾਨੂੰ ਇਹ ਦੱਸਾਂ ਕਿ ਹਮੇਸ਼ਾ ਹੀ ਆਪਾਂ ਨੂੰ ਨਾ ਸਾਰੀ ਜ਼ਿੰਦਗੀ ਇਨਸਾਨ ਨੂੰ ਲੱਗੀ ਜਾਂਦਾ ਰਹਿੰਦਾ ਕਿ ਯਾਰ ਮੈਂ ਬੜੀ ਪ੍ਰੋਬਲਮ 'ਚ ਹਾਂ। ਤੁਸੀਂ ਤਾਂ ਹੁਣ ਕਹਿ ਰਹੇ ਹੋ, ਮੈਂ 2005 'ਚ ਆਇਆ ਸੀਗਾ ਜੀ ਮਾਰਚ 'ਚ। ਇੱਕ ਗਾਣਾ ਮੇਰਾ, ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਸੁਪਰ ਹਿੱਟ ਗਾਣਾ ਸੀ ਉਸ ਟਾਈਮ, ਹਰੇਕ ਵਿਆਹ ਤੇ ਉਹ ਵੱਜਦਾ ਸੀ। ਮੈਂ ਉਸ ਟਾਈਮ ਕੈਨੇਡਾ 'ਚ ਸਵੇਰੇ 5-4 ਵਜੇ ਉੱਠਦਾ ਸੀ, ਅਖਬਾਰ ਸਿੱਟਣ ਜਾਂਦਾ ਸੀ। ਉਸ ਤੋਂ ਬਾਅਦ ਮੈਂ 9 ਵਜੇ ਪਹੁੰਚ ਜਾਂਦਾ ਸੀ, ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀਗਾ ਇੱਕ ਘਰ ਦੇ ਬਾਹਰ। ਸ਼ਾਮ ਨੂੰ 5 ਵਜੇ ਵਿਹਲਾ ਹੁੰਦਾ ਸੀਗਾ, ਘਰੇ ਜਾਂਦੇ ਸੀਗੇ, ਨਹਾ ਧੋ ਕੇ ਰੈਡੀ ਸਟੈਡੀ ਹੋ ਕੇ ਰਾਤ ਨੂੰ ਮੈਂ ਤੇ ਮੇਰੀ ਵਾਈਫ 10:30 ਵਜੇ ਨਿਕਲਦੇ ਸੀ। ਸਾਡੇ ਇੱਕ ਕ੍ਰਿਸਟਲ ਮਾਲ ਸੀਗਾ, ਉਹਦੀ ਕਲੀਨਿੰਗ ਕਰਦੇ ਸੀਗੇ, ਉਹਦੇ ਸਾਰੀ ਮੋਪਿੰਗ ਕਰਨੀ ਪੈਂਦੀ ਸੀ। ਮੈਂ ਟੋਇਲਟ ਸਾਫ਼ ਕਰਦਾ ਸੀ, ਉਹ ਫੂਡ ਕੋਰਟ ਦੀਆਂ ਟਰੇਆਂ ਸਾਫ਼ ਕਰਦੀ ਸੀ। ਅਸੀਂ ਦੋਨੇ ਜਣੇ ਮੀਆਂ ਬੀਬੀ ਪੈਸੇ ਜੋੜਦੇ ਸੀ ਤੇ ਮੇਰੀ ਐਲਬਮ ਦੇ ਉੱਤੇ ਤਿਆਰ ਕਰਨ ਦੇ ਲਈ ਕਰਦੇ ਸੀ, ਪਰ ਅਸੀਂ ਖੁਸ਼ ਬਹੁਤ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਨਹੀਂ ਯਾਰ, ਆਪਾਂ ਕਰ ਰਹੇ ਹਾਂ ਕੰਮ, ਵਿਹਲੇ ਥੋੜ੍ਹੀ ਬੈਠੇ ਹਾਂ, ਡਟ ਕੇ। ਦੇਖੋ, ਕੈਨੇਡਾ ਆਉਣ ਦੀ ਖਾਜ ਆਪਣੇ ਹੋਈ ਆ, ਇਹ ਆਪਾਂ ਨੂੰ ਇਹ ਕਰਨੀ ਪੈਣੀ ਆ, ਕਿਸੇ ਨੇ ਨਹੀਂ ਕਰਨੀ ਹੈਗੀ। ਮਿਹਨਤ ਦਾ ਮੁੱਲ ਪੈਣਾ ਹੀ ਪੈਣਾ ਵਾ, ਮਿਹਨਤ ਦਾ ਮੁੱਲ ਪੈਣਾ ਹੈ। ਔਰ ਆਪਣੀ ਪੰਜਾਬੀ ਕੌਮ, ਜਿੱਦਾਂ ਸਰ ਦੱਸ ਕੇ ਗਏ ਸੀ ਪਹਿਲਾਂ ਵੀ ਆਪਾਂ ਤਾਂ ਡਟੇ ਹੋਏ ਹਾਂ, ਆਪਾਂ ਕਿਸੇ ਵੀ ਮੁਕਾਮ ਤੇ ਹੋਈਏ, ਆਪਾਂ ਡੋਲਦੇ ਨਹੀਂ ਗੇ। ਵਾਹਿਗੁਰੂ ਦਾ ਨਾਂ ਲਓ, ਮਿਹਨਤ ਕਰੋ, ਸਭ ਕੁਝ ਸੈੱਟ ਹੋ ਜਾਣਾ ਵਾ। ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਸੁਪਰ ਹਿੱਟ ਗਾਣਾ ਸੀ ਉਸ ਟਾਈਮ, ਹਰੇਕ ਵਿਆਹ ਤੇ ਉਹ ਵੱਜਦਾ ਸੀ। ਮੈਂ ਉਸ ਟਾਈਮ ਕੈਨੇਡਾ 'ਚ ਸਵੇਰੇ 5-4 ਵਜੇ ਉੱਠਦਾ ਸੀ, ਅਖਬਾਰ ਸਿੱਟਣ ਜਾਂਦਾ ਸੀ। ਉਸ ਤੋਂ ਬਾਅਦ ਮੈਂ 9 ਵਜੇ ਪਹੁੰਚ ਜਾਂਦਾ ਸੀ, ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀਗਾ ਇੱਕ ਘਰ ਦੇ ਬਾਹਰ।
ਸ਼ਾਮ ਨੂੰ 5 ਵਜੇ ਵਿਹਲਾ ਹੁੰਦਾ ਸੀਗਾ, ਘਰੇ ਜਾਂਦੇ ਸੀਗੇ, ਨਹਾ ਧੋ ਕੇ ਰੈਡੀ ਸਟੈਡੀ ਹੋ ਕੇ ਰਾਤ ਨੂੰ ਮੈਂ ਤੇ ਮੇਰੀ ਵਾਈਫ 10:30 ਵਜੇ ਨਿਕਲਦੇ ਸੀ। ਸਾਡੇ ਇੱਕ ਕ੍ਰਿਸਟਲ ਮਾਲ ਸੀਗਾ, ਉਹਦੀ ਕਲੀਨਿੰਗ ਕਰਦੇ ਸੀਗੇ, ਉਹਦੇ ਸਾਰੀ ਮੋਪਿੰਗ ਕਰਨੀ ਪੈਂਦੀ ਸੀ। ਮੈਂ ਟੋਇਲਟ ਸਾਫ਼ ਕਰਦਾ ਸੀ, ਉਹ ਫੂਡ ਕੋਰਟ ਦੀਆਂ ਟਰੇਆਂ ਸਾਫ਼ ਕਰਦੀ ਸੀ। ਅਸੀਂ ਦੋਨੇ ਜਣੇ ਮੀਆਂ ਬੀਬੀ ਪੈਸੇ ਜੋੜਦੇ ਸੀ ਤੇ ਮੇਰੀ ਐਲਬਮ ਦੇ ਉੱਤੇ ਤਿਆਰ ਕਰਨ ਦੇ ਲਈ ਕਰਦੇ ਸੀ, ਪਰ ਅਸੀਂ ਖੁਸ਼ ਬਹੁਤ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਨਹੀਂ ਯਾਰ, ਆਪਾਂ ਕਰ ਰਹੇ ਹਾਂ ਕੰਮ, ਵਿਹਲੇ ਥੋੜ੍ਹੀ ਬੈਠੇ ਹਾਂ, ਡਟ ਕੇ। ਮਿਹਨਤ ਦਾ ਮੁੱਲ ਪੈਣਾ ਹੀ ਪੈਣਾ ਵਾ, ਮਿਹਨਤ ਦਾ ਮੁੱਲ ਪੈਣਾ ਹੈ। ਔਰ ਆਪਣੀ ਪੰਜਾਬੀ ਕੌਮ, ਜਿੱਦਾਂ ਸਰ ਦੱਸ ਕੇ ਗਏ ਸੀ ਪਹਿਲਾਂ ਵੀ ਆਪਾਂ ਤਾਂ ਡਟੇ ਹੋਏ ਹਾਂ। ਆਪਣੀ ਕੋਈ ਵੀ ਫਿਲਮ ਆ, ਆਪਣਾ ਇਸ ਫਿਲਮ ਦਾ ਪਰਪਸ ਬੇਸਿਕਲੀ ਤਾਂ ਮੋਟੀਵੇਸ਼ਨ ਹੀ ਆ। ਔਰ ਦੂਸਰਾ ਮੈਂ ਇੱਕ ਗੱਲ ਤੁਹਾਨੂੰ ਇਹ ਦੱਸਾਂ ਕਿ ਹਮੇਸ਼ਾ ਹੀ ਆਪਾਂ ਨੂੰ ਨਾ ਸਾਰੀ ਜ਼ਿੰਦਗੀ ਇਨਸਾਨ ਨੂੰ ਲੱਗੀ ਜਾਂਦਾ ਰਹਿੰਦਾ ਕਿ ਯਾਰ ਮੈਂ ਬੜੀ ਪ੍ਰੋਬਲਮ 'ਚ ਹਾਂ। ਤੁਸੀਂ ਤਾਂ ਹੁਣ ਕਹਿ ਰਹੇ ਹੋ, ਮੈਂ 2005 'ਚ ਆਇਆ ਸੀਗਾ ਜੀ ਮਾਰਚ 'ਚ। ਇੱਕ ਗਾਣਾ ਮੇਰਾ, ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਸੁਪਰ ਹਿੱਟ ਗਾਣਾ ਸੀ ਉਸ ਟਾਈਮ, ਹਰੇਕ ਵਿਆਹ ਤੇ ਉਹ ਵੱਜਦਾ ਸੀ। ਮੈਂ ਉਸ ਟਾਈਮ ਕੈਨੇਡਾ 'ਚ ਸਵੇਰੇ 5, 4 ਵਜੇ ਉੱਠਦਾ ਸੀ, ਅਖਬਾਰ ਸਿੱਟਣ ਜਾਂਦਾ ਸੀ। ਉਸ ਤੋਂ ਬਾਅਦ ਮੈਂ 9 ਕੁ ਵਜੇ ਪਹੁੰਚ ਜਾਂਦਾ ਸੀ, ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀਗਾ ਇੱਕ ਘਰ ਦੇ ਬਾਹਰ। ਸ਼ਾਮ ਨੂੰ 5 ਵਜੇ ਵਿਹਲਾ ਹੁੰਦਾ ਸੀਗਾ, ਘਰੇ ਜਾਂਦੇ ਸੀਗੇ, ਨਹਾ ਧੋ ਕੇ ਰੈਡੀ ਸਟੈਡੀ ਹੋ ਕੇ ਰਾਤ ਨੂੰ ਮੈਂ ਤੇ ਮੇਰੀ ਵਾਈਫ 10:30 ਵਜੇ ਨਿਕਲਦੇ ਸੀ। ਸਾਡੇ ਇੱਕ ਕ੍ਰਿਸਟਲ ਮਾਲ ਸੀਗਾ, ਉਹਦੀ ਕਲੀਨਿੰਗ ਕਰਦੇ ਸੀਗੇ, ਉਹਦੇ ਸਾਰੀ ਮੋਪਿੰਗ ਕਰਨੀ ਪੈਂਦੀ ਸੀ। ਮੈਂ ਟੋਇਲਟ ਸਾਫ਼ ਕਰਦਾ ਸੀ, ਉਹ ਫੂਡ ਕੋਰਟ ਦੀਆਂ ਟਰੇਆਂ ਸਾਫ਼ ਕਰਦੀ ਸੀ। ਅਸੀਂ ਦੋਨੇ ਜਣੇ ਮੀਆਂ ਬੀਬੀ ਪੈਸੇ ਜੋੜਦੇ ਸੀ ਤੇ ਮੇਰੀ ਐਲਬਮ ਦੇ ਉੱਤੇ ਤਿਆਰ ਕਰਨ ਦੇ ਲਈ ਕਰਦੇ ਸੀ, ਪਰ ਅਸੀਂ ਖੁਸ਼ ਬਹੁਤ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਨਹੀਂ ਯਾਰ, ਆਪਾਂ ਕਰ ਰਹੇ ਹਾਂ ਕੰਮ, ਵਿਹਲੇ ਥੋੜ੍ਹੀ ਬੈਠੇ ਹਾਂ, ਡਟ ਕੇ। ਦੇਖੋ, ਕੈਨੇਡਾ ਆਉਣ ਦੀ ਖਾਜ ਆਪਣੇ ਹੋਈ ਆ, ਇਹ ਆਪਾਂ ਨੂੰ ਇਹ ਕਰਨੀ ਪੈਣੀ ਆ, ਕਿਸੇ ਨੇ ਨਹੀਂ ਕਰਨੀ ਹੈਗੀ। ਮਿਹਨਤ ਦਾ ਮੁੱਲ ਪੈਣਾ ਹੀ ਪੈਣਾ ਵਾ, ਮਿਹਨਤ ਦਾ ਮੁੱਲ ਪੈਣਾ ਹੈ। ਔਰ ਆਪਣੀ ਪੰਜਾਬੀ ਕੌਮ, ਜਿੱਦਾਂ ਸਰ ਦੱਸ ਕੇ ਗਏ ਸੀ ਪਹਿਲਾਂ ਵੀ ਆਪਾਂ ਤਾਂ ਡਟੇ ਹੋਏ ਹਾਂ, ਆਪਾਂ ਕਿਸੇ ਵੀ ਮੁਕਾਮ ਤੇ ਹੋਈਏ, ਆਪਾਂ ਡੋਲਦੇ ਨਹੀਂ ਗੇ। ਵਾਹਿਗੁਰੂ ਦਾ ਨਾਂ ਲਓ, ਮਿਹਨਤ ਕਰੋ, ਸਭ ਕੁਝ ਸੈੱਟ ਹੋ ਜਾਣਾ ਵਾ।